ਨੇ ਅਸੀਂ ਤਾਂ ਤਿਆਰੀ ਕਰਕੇ ਉਹਨੂੰ, ਅਸੀਂ ਤਾਂ ਇੱਕ ਫੌਜੀ ਤਿਆਰ ਕਰਕੇ ਦਿੱਤਾ ਮਾਵਾਂ ਨੇ, ਅਸੀਂ ਤਾਂ ਤਿਆਰੀ ਕਰਕੇ ਉਹਨੂੰ ਕਫਨ ਬੰਨ੍ਹ ਕੇ ਸਿਰ ਤੇ ਤੋਰਤਾ। ਅਗਰ ਉਹ ਕੱਚਿਆਂ 'ਚ ਹੈ, ਵਾਕਈ ਉਹ ਕੱਚੇ, ਤੇ ਤੁਸੀਂ ਉਹਨਾਂ ਨੂੰ ਲੜਨ ਲਈ ਕਿਉਂ ਭੇਜਤਾ? ਸ਼ਹੀਦ ਹੋਣ ਲਈ ਭੇਜਤਾ, ਗੋਲੀਆਂ ਖਾਣ ਲਈ ਭੇਜਤਾ, ਕਾਹਦੇ ਲਈ ਵੀ?
ਅਜੇ ਤੱਕ ਤਾਂ ਵੀਰ ਜੀ ਕੋਈ ਨਹੀਂ ਮਿਲਿਆ ਉਹਨੂੰ ਸ਼ਹੀਦੀ ਸਨਮਾਨ। ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਨੂੰ ਸ਼ਹੀਦੀ ਸਨਮਾਨ ਮਿਲਿਆ ਜਾਵੇ। ਮੇਰੀ ਅੱਜ ਵੀ ਉਹੀ ਮੰਗ ਆ ਕਿ ਮੈਂ ਓਨਾ ਚਿਰ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰ।
ਜਿਸ ਤਰ੍ਹਾਂ ਦੇ ਨਾਲ ਤੁਹਾਡੇ ਬੇਟੇ ਨੇ ਦੇਸ਼ ਦੀ ਖਾਤਰ ਆਪਣੀ ਜਾਨ ਦਿੱਤੀ ਹੈ, ਕੀ
ਨਹੀਂ ਮਿਲਿਆ,
ਹਾਂਜੀ।
ਮੰਨਦੇ ਹੋ ਕਿ ਉਹਨੂੰ ਉਹਦੇ ਅੰਤਿਮ ਸੰਸਕਾਰ ਸਮੇਂ ਉਸ ਤੋਂ ਬਾਅਦ ਵੀ ਉਹ ਮਾਨ ਸਨਮਾਨ ਮਿਲਿਆ ਜਾਂ ਨਹੀਂ ਮਿਲਿਆ? ਜਿਹੜਾ
ਨਹੀਂ ਮਿਲਿਆ ਸਰ, ਨਹੀਂ ਮਿਲਿਆ ਸਰ ਜੀ, ਕੋਈ ਮਾਨ ਸਨਮਾਨ ਨਹੀਂ ਮਿਲਿਆ ਸਰ।
ਮੰਗ ਕੀ ਹੈ ਤੁਹਾਡੇ ਪਰਿਵਾਰ ਦੀ?
ਮੰਗ ਸਾਡੀ ਇਹ ਹੈ ਕਿ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਮਾਨ ਸਨਮਾਨ ਦਿੱਤਾ ਜਾਵੇ ਤੇ ਮੇਰੇ ਛੋਟੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਕਿਉਂਕਿ ਮੇਰਾ ਇੱਕ ਬੇਟਾ ਰਹਿ ਗਿਆ, ਇੱਕ ਮੈਂ ਗਵਾ ਚੁੱਕੀ ਹਾਂ, ਮੈਂ ਦੂਸਰੇ ਨੂੰ ਨਹੀਂ ਗਵਾਉਣਾ ਚਾਹੁੰਦੀ, ਉਹ ਮੇਰੇ ਨੇੜੇ ਰਵੇ। ਇੱਕ Agniveer ਸਕੀਮ ਬੰਦ ਕੀਤੀ ਜਾਵੇ, ਕਿਉਂਕਿ ਬੱਚੇ ਬਹੁਤ ਡਰ ਗਏ ਇਸ ਗੱਲ ਤੋਂ ਕਿ ਦੇਖੋ ਵੀ ਇਹਨੂੰ ਕੀ ਮਿਲ ਗਿਆ ਵਿਚਾਰੇ ਨੂੰ 4 ਸਾਲਾਂ ਦੀ ਭਰਤੀ ਦੇ ਵਿੱਚ। ਇਹ ਅਗਨੀ ਸਕੀਮ, ਹਾਂਜੀ, ਇਹ ਅਗਨੀ ਸਕੀਮ ਬੰਦ ਕੀਤੀ ਜਾਵੇ।
ਸਾਨੂੰ ਇਹੀ ਗੱਲ ਕਹੀ ਜਾ ਰਹੀ ਹੈ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੀ ਸੁਣਵਾਈ ਕਰਾਂਗੇ, ਬਟ ਅੱਜ ਹਜੇ ਤੱਕ ਸਾਡੇ ਕੋਲੇ ਲਿਖਿਤ ਰੂਪ 'ਚ ਜਾਂ ਸਾਨੂੰ ਕੁਝ ਵੀ ਏਦਾਂ ਸਾਨੂੰ ਵਿਸ਼ਵਾਸ ਨਹੀਂ ਬਣ ਰਿਹਾ ਕਿ ਸਾਡੇ ਬੱਚੇ ਨੂੰ ਬਣਦਾ ਹੱਕ ਦਿੱਤਾ ਜਾਊਗਾ ਜਾਂ ਸਾਨੂੰ ਨਹੀਂ ਵਿਸ਼ਵਾਸ। ਅਸੀਂ ਤਾਂ ਸਿਰਫ ਇੰਨਾ ਕੁ ਜਾਣਦੇ ਹਾਂ, ਸਾਡੇ 10 ਤੋਂ 15 ਬੱਚੇ ਲਾਈਨ 'ਚ ਆ, ਆਰਮੀ 'ਚ ਜਾਣਾ ਚਾਹੁੰਦੇ ਆ, ਬਿਲਕੁਲ ਤਿਆਰੀ ਆ ਤੇ ਅਸੀਂ ਵੀ ਤਿਆਰ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਾਂਗੇ, ਪਰ Agniveer ਸਾਡੀ ਬੇਨਤੀ ਹੈ ਕਿ ਬੰਦ ਕੀਤੀ ਜਾਵੇ। ਅਸੀਂ ਮਾਵਾਂ ਆਪਣੇ ਪੁੱਤ ਸ਼ਹੀਦ ਏਦਾਂ ਨਹੀਂ ਕਰਾ ਸਕਦੀਆਂ। ਨੰਬਰ 2 ਤੇ ਅਗਰ ਤੁਸੀਂ Agniveer ਯੋਜਨਾ ਚਾਲੂ ਰੱਖਣੀ ਹੈ, ਅਗਰ ਉਹ ਕੱਚਿਆਂ 'ਚ ਹੈ, ਵਾਕਈ ਉਹ ਕੱਚੇ, ਤੇ ਤੁਸੀਂ ਉਹਨਾਂ ਨੂੰ ਲੜਨ ਲਈ ਕਿਉਂ ਭੇਜਤਾ? ਸ਼ਹੀਦ ਹੋਣ ਲਈ ਭੇਜਤਾ, ਗੋਲੀਆਂ ਖਾਣ ਲਈ ਭੇਜਤਾ, ਕਾਹਦੇ ਲਈ ਵੀ? ਉਹਨਾਂ ਨੂੰ ਤੁਸੀਂ ਉਵੇਂ ਰੱਖੋ ਨਾ, ਫਿਰ 4 ਸਾਲ ਲਈ ਤਿਆਰ ਕਰੋ ਬੱਚਿਆਂ ਨੂੰ, ਠੀਕ ਹੈ ਨਾ?
ਹਾਲੇ ਤੱਕ ਜਿੱਦਾਂ ਸ਼ਹੀਦ ਕਰਾਰ ਨਹੀਂ ਦਿੱਤਾ ਗਿਆ, ਕਾਰਨ ਦੱਸਿਆ ਕਿਸੇ ਨੇ ਕਿ ਕਿਉਂ?
ਬਸ ਉਹਦਾ ਕਹਿਤਾ ਜੀ Agniveer ਸੀ, ਉਹ ਕੱਚਾ ਸੀ।
ਕੋਈ
ਅਸੀਂ ਤਾਂ ਇੱਕ ਫੌਜੀ ਤਿਆਰ ਕਰਕੇ ਦਿੱਤਾ ਮਾਵਾਂ ਨੇ, ਅਸੀਂ ਤਾਂ ਤਿਆਰੀ ਕਰਕੇ ਉਹਨੂੰ ਕਫਨ ਬੰਨ੍ਹ ਕੇ ਸਿਰ ਤੇ ਤੋਰਤਾ, ਪਰ ਕਹਿਤਾ ਜੀ ਚਲੋ ਠੀਕ ਹੈ, ਕੱਚਿਆਂ 'ਚ ਸੀ।
ਜਿਸ ਦਿਨ ਅੰਤਿਮ ਸੰਸਕਾਰ ਹੋਇਆ, ਕੀ ਪੂਰਾ ਪ੍ਰੋਟੋਕੋਲ ਫੋਲੋ ਕੀਤਾ ਗਿਆ ਜਿਸ ਤਰ੍ਹਾਂ ਸ਼ਹੀਦ ਦੇ ਨਾਲ?
ਨਹੀਂ, ਬਿਲਕੁਲ ਨਹੀਂ ਜੀ, ਅਸੀਂ ਖੁਸ਼ ਨਹੀਂ ਹਾਂ ਉਸ ਚੀਜ਼ ਤੋਂ, ਸਾਨੂੰ ਬਹੁਤ ਦੁੱਖ ਲੱਗਿਆ। ਇੱਥੋਂ ਤੱਕ ਕਿ ਸਾਡੇ ਜਿਹੜੇ ਉਹਦੇ ਬੱਚੇ ਦੋਸਤ ਨਾਲ ਜੋ ਤਿਆਰੀਆਂ ਕਰਦੇ ਸੀ, ਉਹਨਾਂ ਨੇ ਆਪਣੇ ਵੱਲੋਂ ਫੁੱਲ ਲਿਆਂਦੇ, ਆਪਣੇ ਵੱਲੋਂ ਤਿਰੰਗੇ ਲਿਆਂਦੇ। ਠੀਕ ਹੈ, ਜੋ ਬਣਿਆ ਇੱਕ ਉਹਨਾਂ ਨੇ ਇੱਕ ਜਿਵੇਂ ਕਹਿ ਲਓ ਕਿ ਇੱਕ ਰੱਖ ਲਿਆ ਕਿ ਪੋਚਾ ਮਾਰਤਾ ਵੀ ਹਾਂ ਅਸੀਂ ਦੇ ਕੇ ਸਨਮਾਨ ਕਰ ਗਏ ਜੀ, ਲਿਆ ਕੇ। ਅਸੀਂ ਜਿਹੜੇ ਉਹ ਫੁੱਲ ਚੜਾ ਗਏ, ਉਹ ਆ ਗਏ ਉੱਥੇ ਦਿਖਾ ਗਏ, ਫੋਟੋਆਂ ਕਰਾ ਗਏ, ਅਸੀਂ ਉਹਨਾਂ ਨੂੰ ਕੀ ਕਰੀਏ? ਉਹਦੇ ਨਾਲ ਤਾਂ ਨਹੀਂ ਨਾ ਸਾਡੇ ਬੱਚੇ ਨੂੰ ਮਾਨ ਸਨਮਾਨ ਮਿਲ ਰਿਹਾ, ਜਾਂ ਸਾਡੇ ਬੱਚੇ ਨੂੰ ਬਣਦੀ ਜੋ ਸੇਵਾ। ਜਾਂ ਤੁਸੀਂ ਜਿਵੇਂ ਅੱਜ ਇਹ ਕਹਿ ਰਹੇ ਹੋ ਕਿ ਹਾਂਜੀ ਉੱਥੇ ਉਹਨਾਂ ਨੇ ਅਨਾਉਂਸ ਕਰਤਾ ਕਿ ਇਹਨਾਂ ਨੂੰ ਮੈਡੀਕਲ ਸੁਵਿਧਾ ਦਿੱਤੀ ਜਾਊਗੀ, ਸਰ ਕਦੋਂ ਦਿੱਤੀ ਜਾਊਗੀ? ਜਦੋਂ ਅਸੀਂ ਮੰਜਿਆਂ ਤੇ ਪੈ ਗਏ, ਜਦੋਂ ਸਾਨੂੰ ਪੈਰਾਲਾਈਜ਼ ਅਟੈਕ ਹੋ ਗਏ, ਉਦੋਂ ਦਿੱਤੀਆਂ ਜਾਣਗੀਆਂ ਸੇਵਾਵਾਂ।